ਵੀ 25 ਦਿਨ ਤੋਂ ਨਾ ਪਾਜੀ ਸਾਡੇ ਦਾ ਜਿਹੜਾ ਟਰਾਂਸਫਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਡੇ ਅੱਧ ਰੋਜ਼ 10 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਕੇ ਚਾਉਣਾ ਪੈਂਦਾ ਬਿਜਲੀ ਬੋਰਡ ਦੇ ਥਰਲੇ ਪੋਲੇ ਤੇ ਰਾਤ ਨੂੰ 1 2 ਵਜੇ ਬਤੀ ਹੁੰਦੀ ਹੈ ਫੇਰ ਜੜੀ 6 7 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਨੂੰ ਢੀਂਦੀ ਹੁੰਦੀ ਹੈ ਪਾਜੀ ਅਸੀਂ 20 25 ਦਿਨ ਹੋ ਗਏ ਆ 6 ਵਰੀ ਕੰਪਲੀਟ ਅਜੇ ਤੱਕ ਐਸਡੀਓ ਸਾਹਿਬ ਨੂੰ ਤੇ ਸਾਡਾ ਟਰਾਂਸਫਰਮ ਚੇਨ ਦਿੱਤਾ ਜਾਵੇ ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੱਡ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਲਾਵਾ ਉਹ ਨਾ ਟ੍ਰਾਂਸਫਾਰਮ ਬਦਲਦੇ ਆਉਂਦੇ ਨੇ ਫਿਊਜ਼ ਲਾ ਕੇ ਚਲੇ ਜਾਂਦੇ ਨੇ ਸਾਡੇ ਬਲਾਜ਼ਮ ਬਾਈ ਫਿਊਜ਼ ਲਾ ਤਾਂ ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆ ਜਸਵੀਰ ਦੀ ਪੱਤੀ ਬੰਦ ਆ ਤੇ ਇੱਥੇ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਅੱਧੋ ਬਸੋ ਗੱਲ ਬਾਹਰ ਹੋਈ ਪਈ ਹੈ ਕਿਹੜਾ ਕਿਹੜਾ ਏਰੀਆ ਸੂਰ ਦਾ ਬੰਦ ਹੈ ਪੈਸਾ ਨਾ ਬੋਸਪੁਰਾ ਏਰੀਆ ਮਿਲਜੀ ਦਾ ਟ੍ਰਾਂਸਫਾਰਮ ਤੇ ਪਿਛਲੇ 20-25 ਦਿਨਾਂ ਤੋਂ ਹਵਾਲਾ ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਖੇ ਦੇਣੀ ਹੈ ਭਾਜੀ ਬਿਜਲੀ ਫ੍ਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਜਿੰਨੇ ਸਰਕਾਰ ਦੇਣ ਜਾਂਦੀ ਵੀ ਇੱਕ ਦਿਨ ਦੇ ਦੱਸ ਹੁੰਦਾ ਮਾਫ ਪਰ ਜਿਹੜਾ ਸਾਡਾ ਬੱਤੀ ਪਾਣ ਦੀ ਚੀਜ਼ ਦੇਣ ਨਹੀਂ ਦਿੰਦੇ ਇਹਨਾਂ ਦੇ ਘਰ ਦੇ ਦੱਸ ਹੁੰਦਾ ਮਾਫ ਹੋ ਰਿਹਾ ਪਰ ਸਾਨੂੰ ਦੇ ਇੱਕ ਜੁੰਡ ਨਹੀਂ ਵੀ ਚਵਰ ਤੋਂ ਮਿਲੀ ਸਰਕਾਰ ਨੂੰ ਇਹ ਗੱਲ ਸੁਣਦੇ ਵੀ ਸਾਡੇ ਹੱਥ ਜਗਾ ਲਓ ਅਗਰ ਤੁਹਾਨੂੰ ਸਜ਼ਾ ਦੇਣੀ ਹੈ ਸਾਨੂੰ ਜੇਲ੍ਹਾਂ 'ਚ ਸੁੱਟ ਲਓ ਤੇ ਦੇ ਲਓ ਜੋ ਮਰਜ਼ੀ ਕਰ ਲਓ ਸਾਡੇ ਬੱਚਿਆਂ ਨੂੰ ਪਾਣੀ ਦੇ ਦਿਓ ਸਾਨੂੰ ਬੱਤੀ ਦੇ ਦਿਓ ਇਹ ਕਾਰਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ ਬੱਚੇ ਨਿੱਕੇ ਨਿੱਕੇ ਨੇ ਵਿਲਕਦੇ ਫਿਰਦੇ ਨੇ ਸਿਆਣਾ ਵਾਣਾ ਨਹੀਂ ਅੱਜ ਕੱਲ੍ਹ ਗਰਮੀ ਚ ਰਸ ਗਿਆ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਜਲਦੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਪੈਗੇ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਨਕਵਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲ ਗੌਂਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਪਰਤੀ ਉੱਥੇ ਧਰਨਾ ਲਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦੇਰ ਬੱਤੀ ਜਾਂਦੀ ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਲਾਣੇ ਪੁੱਛੋ ਆਉਂਦੀ ਕਦੋਂ 5 ਮਿੰਟ ਨਹੀਂ ਆਉਂਦੀ 5 ਮਿੰਟ ਕੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਹੈ ਉਹਨੂੰ ਬੱਸ ਗਈ ਉਹ ਅਰੇ ਆਪਨੀ ਪੋਸਟ ਵੀ ਹੋ ਗਈ ਜੀ ਸਾਹਿਬ ਬਾਹਰ ਨੇ ਕਿ ਇਹਨਾਂ ਦਾ ਟ੍ਰਾਂਸਫਰ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨਿਪਟਾਇਆ ਕਰਕੇ ਦੁਬਾਰਾ ਸਰ ਗਿਆ ਉਹ ਕਰਕੇ ਸਪਲਾਈ ਬੰਦ ਲਿਆ ਇਹਨਾਂ ਦੇ ਬਹੁਤ ਬਾਰ ਬਦਲਿਆਂ ਨੂੰ ਵਿਸ਼ਵਾਸ ਸਦਾਇਆ ਗਿਆ ਵਾ ਸਾਰੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਆ ਠੀਕ ਆ ਉਹ ਉਹਨਾਂ ਕੰਪਲੀਟ ਕਰਨ ਗਏ ਸੀ ਇਹਨਾਂ ਨੂੰ ਕਹਾਂ ਵੀ ਵਿਸ਼ਵਾਸ ਦਿਵਾ ਆਪੇ ਤੁਸੀਂ ਜਾਓ ਬੰਦੇ ਆਉਂਦੇ ਆ ਬੰਦਾ ਲੌਂਗ ਬਾਰਤ ਵੀ ਅਸੀਂ ਸੱਦ ਲੈ ਕੇ ਨੂੰ ਟੋਣਾ ਆਏਗਾ ਦੂਸਰੇ ਉੱਤੇ ਟਰਾਲੀ ਲੱਗੀ ਹੈ ਦੂਸਰੇ ਦੇ ਟਰਾਂਸਫੋਰਮਰ ਸਪਲਾਈ ਪਾ ਦਿੰਦੇ ਆ ਗੱਲ ਨੂੰ ਕਿਹੜੀ ਪਰ ਇਹ ਸੰਜੀਤੀ ਰਹੇ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਕੌਂਸਲ ਦਾ ਟਰਾਂਸਫਾਰਮਰ ਲੱਗਾ ਇੱਕ ਦੋ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮਾਂ ਨੂੰ ਅਸੀਂ ਦੱਸਾਂ 15 ਮਿੰਟਾਂ ਨਾਲ ਚਾਲੂ ਕਰ ਦਾਂਗੇ ਅਸਲ ਵਿੱਚ ਇਹ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਵਜੇ ਸਵੇਰੇ 11:30 ਵਜੇ ਆਮ ਆਸ ਹੀ ਲੱਗ ਚਾਲੂ ਕਰਵਾ ਲਿਆ